ਸਤਿਓ ਕੱਲ ਆਲ ਇੰਡੀਆ ਸੰਯੁਕਤ ਮੋਰਚੇ ਦੀ ਆਨਲਾਈਨ ਮੀਟਿੰਗ ਰਾਤ ਹੋਈ ਹੈ ਜਿਦੇ ਵਿੱਚ ਲਗਭਗ 30 ਨਮਾਇंदे ਸ਼ਾਮਲ ਹੋਏ ਸੀਗੇ ਵੱਖ-ਵੱਖ ਸਟੇਟਾਂ ਤੋਂ ਉਹ ਲਗਭਗ 3 ਘੰਟੇ ਚੱਲੀ ਉਤੇ ਚਰਚਾ ਹੋਈ ਹੈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਮੋਰਚਾ ਗੈਰ-ਰਾਜਨੀਤਿਕ ਦਾ ਜਿਹੜਾ ਹਰਿਆਣੇ ਦੇ ਬਾਡਰਾਂ ਤੇ ਲੰਬੇ ਸਮੇਂ ਤੋਂ ਧਰਨਾ ਚੱਲ ਰਿਹਾ ਹੈ ਜਗਜੀਤ ਸਿੰਘ ਦੱਲੇਵਾਲ ਦਾ ਮਰਨਵਾਦ ਚੱਲ ਰਿਹਾ ਹੈ ਉਧਰ ਸੰਭੂ ਬਾਡਰ ਦੇ ਉੱਤੇ ਜਿੱਚ ਨੇ ਜਿਹੜੇ ਦਿੱਲੀ ਵੱਲੋਂ ਵਧਣ ਜਾ ਰਹੇ ਨੇ ਜਿਹਦੇ ਸਰਕਾਰ ਨੇ ਥਰੂ ਕਰਦੇ ਗੋਲੇ ਸਿੱਟੇ ਨੇ ਤੇ ਪਾਣੀ ਦਾ ਬਛੜਾ ਮਾਰਦੇ ਇਹਨਾਂ ਨੂੰ ਜ਼ਖਮੀ ਦਰਜਣਾਂ ਦੇ ਰੂਪ ਵਿੱਚ ਦਰਜ ਜ਼ਖਮੀ ਕੀਤਾ ਇਹਦੇ ਵਿੱਚ ਸਰਕਾਰ ਨੇ ਜਿਵੇਂ ਰੱਜੇਵਾਰ ਦੇ ਮਰਨ ਵਰਤ ਨੂੰ ਇਗਨੋਰ ਕੀਤਾ ਹੈ ਅਸੀਂ ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਦੋਸ਼ੀ ਠਰਾਉਂਦੇ ਆ ਇਹ ਅਸੀਂ ਤੈਅ ਕੀਤਾ ਹੈ ਤੇ ਇਸ ਗੱਲ ਨੂੰ ਲੈ ਕੇ ਦੂਜਾ ਇੱਕ ਜਿਹੜਾ ਦਾ ਡਰਾਫਟ ਭੇਜਿਆ ਕੇਂਦਰ ਸਰਸ ਨੇ ਪੰਜਾਬ ਸਰਕਾਰਾਂ ਨੂੰ ਕਿ ਤੁਸੀਂ ਚੋਰੀ ਮੋਰੀ ਜਾਈ ਜਿਹੜੇ ਤਿੰਨ ਕਾਨੂੰਨ ਲਾਗੂ ਕਰਨ ਕੇ ਮੰਡੀ ਕਰਨ ਦੇ ਐਪੀਐਮਸੀ ਐਕਟ ਦੇ ਵਿੱਚ ਸੋਧ ਕਰਨ ਵਾਲਾ ਤੇ ਕੀਮਤਾਂ ਡਿਫਰੈਂਟ ਕੀਮਤਾਂ ਤੇ ਇੰਸ਼ੋਰੈਂਸ ਦੇ ਕੰਪਨੀ ਦੇ حوالے ਕਰਨ ਵਾਲਾ ਜਾਨੀ ਉਹ ਜਿਹੜੀਆਂ ਪਾਲਸੀਆਂ ਆ ਰਹੀਆਂ ਨੇ ਵੀ ਚੋਰੀ ਮੋਰੀ ਨਹੀਂ ਲਾਗੂ ਕਰਨੇ ਨੇ ਤਿੰਨੇ ਕਾਨੂੰਨ ਉਹ ਡਰਾਫਟ ਤੇ ਪੜ ਕੇ ਵਿਚਾਰ ਕੀਤਾ ਤੇ ਇਹ ਦੋਨੇ ਗੱਲਾਂ ਨੂੰ ਲੈ ਕੇ ਸੰਯੁਕਤ ਮੋਰਚੇ ਨੇ ਫੈਸਲੇ ਕੀਤਾ ਵੀ 23 ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਇਹ ਧਰਨੇ ਮਾਰੇ ਜਾਣਗੇ ਇੱਕ ਦਿਨ ਦਾ ਪ੍ਰੋਗਰਾਮ ਹੈ ਤੇ ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਫਿਰ ਨਿਚਾ ਜਾਊਗਾ ਤੇ ਸਾਰੇ ਕਿਸਾਨ ਜਨ ਤੇ ਬੰਦਿਆਂ ਨੂੰ ਮਤਲਬ ਇਹ ਸੰਯੁਕਤ ਮੋਰਚੇ ਦਾ ਕੀਤਾ ਹੋਇਆ ਫੈਸਲਾ ਜਿਹੜਾ ਉਹਦੀ ਤਿਆਰੀ ਵਾਸਤੇ ਜ਼ੋਰਦਾਰ ਪ੍ਰਾਲੀ ਕਰਨੀ ਚਾਹੀਦੀ ਨੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਥੀਓ ਕੱਲ ਆਲ ਇੰਡੀਆ ਸੰਯੁਕਤ ਮੋਰਚੇ ਦੀ ਆਨਲਾਈਨ ਮੀਟਿੰਗ ਰਾਤ ਹੋਈ ਹੈ ਇਦੇ ਵਿੱਚ ਲਗਭਗ 30 ਨਮਾਇंदे ਸ਼ਾਮਲ ਹੋਏ ਸੀਗੇ ਵੱਖ-ਵੱਖ ਸਟੇਟਾਂ ਤੋਂ ਉਹ ਲਗਭਗ 3 ਘੰਟੇ ਚੱਲੀ ਉਥੇ ਚਰਚਾ ਹੋਈ ਹੈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਮੋਰਚਾ ਗੈਰ-ਰਾਜਨੀਤਿਕ ਦਾ ਜਿਹੜਾ ਹਰਿਆਣੇ ਦੇ ਬਾਡਰਾਂ ਤੇ ਲੰਬੇ ਸਮੇਂ ਤੋਂ ਧਰਨਾ ਚੱਲ ਰਿਹਾ ਹੈ ਜਗਜੀਤ ਸਿੰਘ ਦੱਲੇਵਾਲ ਦਾ ਮਰਦਮਤ ਚੱਲ ਰਿਹਾ ਹੈ ਉਧਰ ਸੰਭੂ ਬਾਡਰ ਦੇ ਉੱਤੇ ਜੱਥੇ ਨੇ ਜਿਹੜੇ ਦਿੱਲੀ ਵੱਲੋਂ ਵਧਣ ਜਾ ਰਹੇ ਨੇ ਜਿੱਤੇ ਸਰਕਾਰ ਨੇ ਥਰੂ ਗਾਸ ਦੇ ਗੋਲੇ ਸਿੱਟੇ ਨੇ ਤੇ ਪਾਣੀ ਦਾ ਬਛੜਾ ਮਾਰ ਕੇ ਇਹਨਾਂ ਨੂੰ ਜ਼ਖਮੀ ਦਰਜਨਾਂ ਦੇ ਰੂਪ ਵਿੱਚ ਦਰਜ ਜਤਨੀ ਕੀਤਾ ਹੈ ਇਹਦੇ ਵਿੱਚ ਸਰਕਾਰ ਨੇ ਜਿਵੇਂ ਵੱਲੇਵਾਰ ਦੇ ਮਰਨ ਵਰਤ ਨੂੰ ਇਗਨੋਰ ਕੀਤਾ ਹੈ ਅਸੀਂ ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਦੋਸ਼ੀ ਠਰਾਉਂਦੇ ਆ ਇਹ ਅਸੀਂ ਤੈਅ ਕੀਤਾ ਹੈ ਤੇ ਇਸ ਗੱਲ ਨੂੰ ਲੈ ਕੇ ਦੂਜਾ ਇੱਕ ਜਿਹੜਾ ਦਾ ਡਰਾਫਟ ਭੇਜ ਕੇ ਕੇਂਦਰ ਸਰਕਾਰ ਨੇ ਪੰਜਾਬ ਸਰਕਾਰਾਂ ਨੂੰ ਕਿ ਤੁਸੀਂ ਚੋਰੀ ਮੋਰੀਆਂ ਜਿਹੜੇ ਤਿੰਨ ਕਦੋਂ ਨੇ ਲਾਗੂ ਕਰਨਗੇ ਮੰਡੀ ਕਰਨ ਦੇ ਏਪੀਐਮਸੀ ਐਕਟ ਦੇ ਵਿੱਚ ਸੋਧ ਕਰਨ ਵਾਲਾ ਤੇ ਕੀਮਤਾਂ ਡਿਫਰੈਂਟ ਕੀਮਤਾਂ ਤੇ ਇੰਸ਼ੋਰੈਂਸ ਜੋ ਦੇ ਕੰਪਨੀ ਦੇ حوالے ਕਰਨ ਵਾਲਾ ਜਾਨੀ ਉਹ ਜਿਹੜੀਆਂ ਪਾਲਸੀਆਂ ਆ ਰਹੀਆਂ ਨੇ ਵੀ ਚੋਰੀ ਮੋਰੀਆਂ ਦੇ ਲਾਗੂ ਕਰਨੇ ਨੇ ਤਿੰਨੇ ਕਾਨੂੰਨ ਉਹ ਡਰਾਫਟ ਤੇ ਪੜ ਕੇ ਵਿਚਾਰ ਕੀਤਾ ਤੇ ਇਹ ਦੋਨੇ ਗੱਲਾਂ ਨੂੰ ਲੈ ਕੇ ਸੰਯੁਕਤ ਮੋਰਚੇ ਨੇ ਫੈਸਲੇ ਕੀਤਾ ਵੀ 23 ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਧਰਨੇ ਮਾਰੇ ਜਾਣਗੇ ਇੱਕ ਦਿਨ ਦਾ ਪ੍ਰੋਗਰਾਮ ਹੈ ਤੇ ਇਹ ਤੋਂ ਬਾਅਦ ਅਗਲਾ ਪ੍ਰੋਗਰਾਮ ਫਿਰ ਲਿਖਿਆ ਜਾਊਗਾ ਤੇ ਸਾਰੇ ਕਿਸਾਨ ਜੱਟ ਤੇ ਬੰਦਿਆਂ ਨੂੰ ਮਤਲਬ ਇਹ ਸੰਯੁਕਤ ਮੋਰਚੇ ਦਾ ਕੀਤਾ ਹੋਇਆ ਫੈਸਲਾ ਜਿਹੜਾ ਉਹਦੀ ਤਿਆਰੀ ਵਾਸਤੇ ਜ਼ੋਰਦਾਰ ਪ੍ਰਾਲੀ ਕਰਨੀ ਚਾਹੀਦੀ ਨੇ ਤੁਹਾਡਾ ਬਹੁਤ ਬਹੁਤ ਧੰਨਵਾਦ